ਕਾਲੇ ਪਾਣੀ ਦੇ ਮੋਰਚੇ ਵੱਲੋਂ ਵੇਰਕਾ ਮਿਲਕ ਪਲਾਂਟ ਦੇ ਸਾਹਮਣੇ ਇਕੱਠ ਕਰਨ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ। ਭਾਵੇਂ ਕਿ ਪੁਲਿਸ ਵੱਲੋਂ ਵੱਡੀ ਗਿਣਤੀ 'ਚ ਕਾਲੇ ਪਾਣੀ ਦੇ ਸਮਰਥਕਾਂ ਨੂੰ ਹਿਰਾਸਤ 'ਚ ਲੈ ਲਿਆ ਗਿਆ, ਪਰ ਸਮਰਥਕਾਂ ਨੂੰ ਹਿਰਾਸਤ ਵਿੱਚ ਲੈਣ ਦੇ ਬਾਵਜੂਦ ਵੱਡੀ ਗਿਣਤੀ ਵਿੱਚ ਕਾਲੇ ਪਾਣੀ ਦੇ ਮੋਰਚੇ ਦੇ ਸਮਰਥਕਾਂ ਨੇ ਲੁਧਿਆਣਾ ਫਿਰੋਜ਼ਪੁਰ ਸੜਕ ਤੇ ਇੱਕ ਪਾਸਾ ਆਵਾਜਾਈ ਲਈ ਬੰਦ ਕਰ ਦਿੱਤਾ। ਵੱਡੀ ਗਿਣਤੀ ਵਿੱਚ ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਲੋਕਾਂ ਨੇ ਸੜਕ ਜਾਮ ਕਰ ਦਿੱਤੀ ਤੇ ਪੰਜਾਬ ਸਰਕਾਰ ਪਾਣੀ ਨੂੰ ਜ਼ਹਿਰੀਲਾ ਕਰਨ ਵਾਲੇ ਲੋਕਾਂ ਖਿਲਾਫ ਨਾਅਰੇਬਾਜ਼ੀ ਕੀਤੀ। ਪੁਲਿਸ ਨੇ ਕੁਲਦੀਪ ਸਿੰਘ ਖਹਿਰਾ ਅਤੇ ਲੋਕ ਸਭਾ ਮੈਂਬਰ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੂੰ ਵੀ ਹਿਰਾਸਤ ਵਿੱਚ ਲੈ ਲਿਆ।
ਦੇਖੋ, ਜਿਹੜੀ ਇਹ ਗੱਲ ਹੈ, ਇਸ ਗੱਲ ਦਾ ਜਾਂ ਤੇ ਉਹਨਾਂ ਨੂੰ ਨਹੀਂ ਪਤਾ ਜਾਂ ਭੋਲੇ ਭਾਲੇ ਲੋਕਾਂ ਨੂੰ ਜਿਹੜਾ ਉਹਨਾਂ ਨੂੰ ਨਹੀਂ ਪਤਾ ਵਿਚਾਰਿਆਂ ਨੂੰ, ਜਿਹੜਾ ਇਲਜ਼ਾਮ ਡਾਈਂਗ ਇੰਡਸਟਰੀ ਦੇ ਸੀਟੀਏਪੀਆਂ ਤੇ ਲਾਉਂਦੇ ਨੇ। ਮੈਂ ਚੈਲੰਜ ਨਾਲ ਇਹ ਗੱਲ ਕਹਿਣਾ, ਉਹ ਕਹਿੰਦੇ ਵੀ ਡਾਈਂਗ ਇੰਡਸਟਰੀ ਨੇ ਦਰਿਆ ਗੰਦਾ ਕੀਤਾ। ਮੈਂ 2 ਦਿਨ ਡਾਈਂਗ ਇੰਡਸਟਰੀ ਬੰਦ ਅਸੀਂ ਸ਼ਹਿਰ ਦੀ ਕਰ ਦਿੰਦੇ ਹਾਂ ਪੂਰੀ, ਇੱਕ ਵੀ ਯੂਨਿਟ ਨਹੀਂ ਚੱਲੂਗਾ। ਜੇ ਫਿਰ ਦਰਿਆ ਸਾਫ਼ ਨਾ ਹੋਇਆ, ਕੌਣ ਜ਼ਿੰਮੇਵਾਰ ਹੈ ਉਹਦਾ, ਦੱਸੋ ਮੈਨੂੰ। ਅੱਗੇ ਵੀ ਕਰ ਚੁੱਕੇ ਆ 2-3 ਵਾਰੀ, ਸੈਂਪਲਿੰਗ ਵੀ ਹੋਈ ਅੱਧੇ ਅੱਧੇ ਕਿਲੋਮੀਟਰ ਤੋਂ, ਔਰ ਜਿੱਥੇ ਆਊਟਲੈਟ ਦਾ ਪਾਣੀ ਜਾਂਦਾ ਉਹਨਾਂ ਨੂੰ ਰਿਪੋਰਟਾਂ ਦਿਖਾਉਂਦੇ ਆ, ਉੱਥੇ BOD COD ਕਿੰਨਾ ਆਉਂਦਾ। ਆਪਾਂ ਯਾਰ ਪੜ੍ਹੇ ਲਿਖੇ ਬੰਦੇ ਆ ਜਿਹੜੇ ਲੱਗੇ ਆ ਇਸ ਕੰਮਾਂ ਦੇ ਵਿੱਚ, ਆਪਾਂ ਜੇ ਦਰਿਆ ਖਰਾਬ ਹੈ, ਦਰਿਆ ਦਾ ਪਾਣੀ ਦਾ ਸੈਂਪਲ ਲਈਏ, ਇਹ ਚੋਂ ਦੇਖੀਏ ਨਿਕਲਦਾ ਕੀ ਹੈ, ਕਿਉਂ ਦਰਿਆ ਗੰਦਾ ਹੋਇਆ, ਕਿੰਨੇ ਕੀਤਾ, ਕਿਹੜੀ ਇੰਡਸਟਰੀ ਯੂਜ਼ ਕਿਹੜਾ ਕੈਮੀਕਲ ਕਰਦੀ ਜਿਹਦਾ ਨੁਕਸਾਨ ਹੁੰਦਾ, ਉਸ ਇੰਡਸਟਰੀ ਨੂੰ ਆਪਾਂ ਫੜੀਏ, ਉਹਦੇ ਦੁਆਲੇ ਹੋਈਏ ਵੀ ਤੁਸੀਂ ਡਾਇਰੈਕਟ ਡਿਸਚਾਰਜ ਜਿਹੜੇ ਬੁੱਢਾ ਨਾਲਾ ਨੇ, ਪੰਪਿੰਗ ਸਟੇਸ਼ਨ ਲੱਗੇ ਨੇ, ਕਿੰਨਾ ਕੁ ਪਾਣੀ ਡਾਇਰੈਕਟ ਆ ਰਿਹਾ ਔਰ 50 ਸਾਲ ਦਾ ਗੰਦਾ ਹੋਇਆ, ਇਹ 'ਚ ਗਾ 5-5 7-7 ਫੁੱਟ ਦਰਿਆ ਦੇ ਵਿੱਚ। ਇਹਨੂੰ ਪੱਕਾ ਕੀਤਾ ਜਾਵੇ, ਇਹਦੇ ਤੇ ਬਣਾ ਕੇ ਲਾਈਟਾਂ ਲਾਈਆਂ ਜਾਣ, ਇਹਦੇ ਸੜਕਾਂ ਬਣਾਈਆਂ ਜਾਣ, ਸੀਵਰ ਪਾ ਕੇ ਸੀਵਰ ਦੇ ਕਨੈਕਸ਼ਨ ਸ਼ਹਿਰ ਦੇ ਦੋਨੋਂ ਸਾਈਡਾਂ ਦੇ STPਆਂ ਨਾਲ ਜੋੜੇ ਜਾਣ, ਟ੍ਰੈਫਿਕ ਦਾ ਅੱਧਾ ਮਸਲਾ ਹੱਲ ਹੋ ਜਾਂਦਾ, ਸੜਕਾਂ ਬਣ ਜਾਣ ਦਰਿਆ ਦੇ ਦੋਨੋਂ ਪਾਸੇ, ਲਾਈਟਿੰਗ ਲੱਗ ਜੇ ਔਰ ਬੂਟੇ ਬ੍ਰਿਕਸ਼ ਲਾ ਦੇਣ। ਅਸੀਂ ਹੈਲਪ ਕਰਨ ਨੂੰ ਤਿਆਰ ਆ ਨਾਲ ਸਰਕਾਰ ਦੇ।
ਤੁਹਾਨੂੰ ਮਿਲਾ ਕੇ ਇਹੋ ਜਿਹੀ ਕਾਲ ਦੇਣਾ ਸਸਤੀ ਰਾਜਨੀਤੀ ਹੈ?
ਹਾਂਜੀ,
ਇਹੋ ਜਿਹੀ ਕਾਲ ਦੇਣਾ ਸਸਤੀ ਰਾਜਨੀਤੀ ਹੈ?
ਨਹੀਂ, ਨੁਕਸਾਨ ਹੁੰਦਾ ਕਰੋੜਾਂ ਰੁਪਏ ਦਾ, ਇੰਡਸਟਰੀ ਦਾ ਨੁਕਸਾਨ ਹੋਣਾ ਅੱਜ ਜਿਹੜਾ ਬੰਦ ਕਰਾਈ ਇਹਨਾਂ ਨੇ, ਕਰੋੜਾਂ ਰੁਪਇਆ ਟੈਕਸ ਦਿੰਦੀ ਸਰਕਾਰ।
ਮੱਕੜ ਸਾਹਿਬ, ਤੁਸੀਂ ਕਿਹਾ ਕਿ ਸੈਂਪਲ ਵੀ ਅਸੀਂ ਚੈੱਕ ਕਰਵਾਏ ਨੇ ਕਈ ਵਾਰ, ਔਰ ਜਿਹੜੀ ਅੱਜ 3 ਤਰੀਕ ਨੂੰ ਕਾਲ ਦਿੱਤੀ ਗਈ ਸੀ, ਕਿਹਾ ਸੀ ਕਿ ਅਸੀਂ ਇੱਧਰ ਆ ਕੇ ਸੀਵਰੇਜ ਤੋੜਾਂਗੇ, ਇਹ ਕਾਲ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਅਜੇ ਤੱਕ ਤੇ ਕੋਈ ਆਇਆ ਨਹੀਂ। ਅਸੀਂ ਕਹਿੰਦੇ ਨਾ ਹੀ ਆਣ, ਕੋਈ ਲੜਾਈ ਝਗੜਾ ਕਿਸੇ ਦਾ ਨਾ ਹੋਵੇ, ਬੈਠ ਕੇ ਅਪੀਲ ਹੀ ਕਰ ਸਕਦੇ ਹਾਂ ਅਸੀਂ।
ਤੇ ਹੁਣ ਧਰਨਾ ਕਿੰਨੀ ਦੇਰ ਤੱਕ ਜਾਰੀ ਹੈ?
ਧਰਨਾ ਤਾਂ 2 ਘੰਟੇ ਧਰਨਾ ਨਹੀਂ ਹੈਗਾ ਸਾਡਾ, ਸਾਡੀ ਇਹ ਮੀਟਿੰਗ ਲੋਕਾਂ ਨੂੰ ਦੱਸਿਆ, ਧਰਨਾ ਨਹੀਂ ਕੋਈ ਅਸੀਂ ਉਹਨਾਂ ਦੇ ਮੁਕਾਬਲੇ ਚ ਲਾਇਆ, ਅਸੀਂ ਤੇ ਲੋਕਾਂ ਨੂੰ ਦੱਸਿਆ ਵੀ ਅਸੀਂ ਪਾਣੀ ਸਾਫ਼ ਕਰ ਰਹੇ ਹਾਂ ਸਾਡਾ ਕਰੋੜਾਂ ਰੁਪਇਆ ਖਰਚ ਹੁੰਦਾ, ਲੋਕਾਂ ਨੂੰ ਜਾਣੂ ਕਰਾਇਆ ਸੀ ਇਸ ਗੱਲ ਤੇ।
ਜੀ। ਸਰਕਾਰ ਨਾਲ ਤੁਸੀਂ ਇੱਦਾਂ ਦੀ ਮੀਟਿੰਗ
ਸਰਕਾਰ ਦੇ ਖਿਲਾਫ ਅਸੀਂ ਕਿਉਂ ਧਰਨਾ ਦਿਆ ਕਿ ਸਰਕਾਰ ਨਾਲ ਲੱਗੀ, ਸਾਡੀ ਹੈਲਪ ਕਰ ਰਹੀ ਹੈ, DC ਸਾਹਿਬ ਹੈਲਪ ਕਰ ਰਹੇ ਨੇ, CP ਸਾਹਿਬ ਹੈਲਪ ਕਰਦੇ, ਸਾਰੀਆਂ ਫੋਰਸਾਂ ਲਾਈਆਂ ਉਹਨਾਂ ਨੇ ਵੀ ਇੰਡਸਟਰੀ ਜਿਹੜੀ ਇੱਕ ਰੀੜ੍ਹ ਦੀ ਹੱਡੀ ਇਹ ਪੰਜਾਬ ਦੀ ਜਿਹੜੀ ਇੰਡਸਟਰੀ ਹੈ, ਇਹਨੂੰ ਪ੍ਰਸ਼ਾਸਨ ਸਾਥ ਦੇ ਰਿਹਾ ਵਿਚਾਰਾ।
ਪ੍ਰਸ਼ਾਸਨ ਦਾ ਸਾਥ ਵਧੀਆ।
ਅਸੀਂ ਕਿਉਂ ਕਿਸੇ ਨੂੰ ਗਲਤ ਕਹੀਏ? ਉਹ ਸਾਡੀ ਹੈਲਪ ਕਰ ਰਿਹਾ ਪ੍ਰਸ਼ਾਸਨ ਪੂਰੀ।
ਫਿਰ ਕਾਲੇ ਪਾਣੀ ਦੇ ਮੋਰਚੇ ਦੀ ਕਾਲ ਨੂੰ ਕੀ ਦੇਖਦੇ ਕਿਸ ਤਰ੍ਹਾਂ, ਕਿਉਂ ਕਾਲ ਦਿੱਤੀ ਗਈ ਹੈ?
ਨਹੀਂ, ਕਾਲ ਐਕਚੁਅਲ ਪਤਾ ਨਹੀਂ ਉਹਨਾਂ ਨੂੰ ਵੀ ਸੀਟੀਪੀਏ ਦਾ ਕਸੂਰ ਨਹੀਂ, ਇਹ ਦਰਿਆ ਜਿਹੜਾ ਸਾਰੇ ਸ਼ਹਿਰ ਦਾ ਪਾਣੀ ਇੱਥੇ ਜਾ ਰਿਹਾ ਯਾਰ।
ਕਿਸਾਨ ਜਥੇਬੰਦੀਆਂ ਨੇ ਕਿਉਂ ਸਮਰਥਨ ਦਿੱਤਾ?
ਤੁਹਾਨੂੰ ਪਤਾ, ਤੁਸੀਂ ਦੇਖੇ ਨੇ ਕਿੱਦਾਂ ਪੰਪਿੰਗ ਸਟੇਸ਼ਨ ਲੱਗੇ ਨੇ। ਆਹ ਨਾਲਾ ਸਿੱਧਾ ਫੀਲਡ ਗੰਜ ਦੇ ਵਿੱਚੋਂ ਆ ਰਿਹਾ, ਕਿੰਨਾ ਪਾਣੀ ਜਾ ਰਿਹਾ ਉਹ 'ਚ, ਕਿੰਨੇ ਐਮਐਲਡੀ ਪਾਣੀ ਡਾਇਰੈਕਟ ਜਾ ਰਿਹਾ, ਡਾਇਰੈਕਟ ਚਾਰਜ ਪੰਪਿੰਗ ਸਟੇਸ਼ਨ ਲੱਗੇ, ਕਿੰਨਾ ਪਾਣੀ ਜਾ ਰਿਹਾ ਸ਼ਹਿਰ 'ਚ। ਘਰ ਘਰ ਤੇ ਯਾਰ ਇੰਡਸਟਰੀ ਲੱਗੀ ਇੱਥੇ। ਇਹ ਹੁਣ ਸਰਕਾਰਾਂ ਦਾ ਕੰਮ ਹੈ, ਸਾਡਾ ਤੇ ਹੈ ਨਹੀਂ।
ਲੱਖੇ ਸਿਧਾਣਾ ਦੇ ਨਾਲ ਨਾਲ ਕਿਸਾਨ ਜਥੇਬੰਦੀਆਂ ਨੇ ਵੀ ਸਮਰਥਨ ਦਿੱਤਾ ਹੈ, ਤਕਰੀਬਨ 23 ਜਥੇਬੰਦੀਆਂ ਜਿਹੜੀਆਂ ਪਹੁੰਚੀਆਂ।
ਉਹ ਯਾਰ ਉਹ ਐਦਾਂ ਨਾ ਅਸਲੀਅਤ ਨਹੀਂ ਪਤਾ ਕਿਸੇ ਨੂੰ। ਜੇ ਉਹ ਚੋਂ ਐਮਐਲਡੀ ਆ ਨਿਕਲਦੀ ਸਲੱਜ, ਪਾਣੀ ਸਾਫ਼ ਕਰਦੇ ਆ ਤਾਂ ਹੀ ਲੱਖਾਂ ਰੁਪਇਆ ਸਲੱਜ ਦਾ ਦਿੰਦੇ ਆ। ਤੁਸੀਂ ਸਾਰੀ ਟੀਮ ਪ੍ਰੈਸ ਕਾਨਫਰੰਸ ਰੱਖ ਲਓ, ਅਸੀਂ ਰੱਖਦੇ ਹਾਂ, ਜਲਦੀ ਬਣਾਉਣਾ ਮੈਂ ਪ੍ਰਪੋਜ਼ਲ, ਤੁਹਾਨੂੰ ਦਿਖਾਉਂਦੇ ਹਾਂ ਪਾਣੀ ਕਿੱਦਾਂ ਟਰੀਟ ਹੁੰਦਾ ਔਰ ਕੀ ਹੁੰਦਾ ਕਿਸ।
ਠੀਕ।
ਕਾਲਾ ਪਾਣੀ ਜਿਹੜਾ ਮੋਰਚਾ ਵਾ, ਇਹ ਬਲੈਕਮੇਲਰ ਮੋਰਚਾ ਵਾ। ਇਹ ਪਿੰਡਾਂ 'ਚ ਜਾ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ ਕਿ ਜਿਹੜੀ ਡਾਈਂਗ ਇੰਡਸਟਰੀ ਹੈ ਡੈਨ ਆ, ਇਹ ਅਨਟ੍ਰੀਟਡ ਪਾਣੀ ਜਿਹੜੇ ਬੁੱਢੇ ਨਾਲੇ 'ਚ ਪਾ ਰਹੀ ਹੈ, ਜਦੋਂ ਕਿ ਅਸੀਂ 300 ਕਰੋੜ ਰੁਪਈਆ ਲਾ ਕੇ ਆਪਣੇ CTP common effluent treatment plant ਬਣਾਏ, ਜਿਸ 'ਚ ਸਾਨੂੰ 67 ਕਰੋੜ ਰੁਪਈਆ ਸਬਸਿਡੀ ਮਿਲੀ। ਬਾਕੀ ਸਾਰੇ ਅਸੀਂ ਆਪਣੇ ਤੌਰ ਤੇ ਆਪਣੇ ਕੋਲੋਂ ਪੈਸੇ ਲਾਏ ਆ। ਜੇ ਮੈਂ ਆਪਣੀ ਇਕੱਲੇ ਦੀ ਗੱਲ ਕਰਾਂ, ਤਕਰੀਬਨ 1.5 ਕਰੋੜ ਰੁਪਈਆ ਮੇਰਾ ਆਪ ਇਸ ਸੀਟੀਪੀ 'ਚ ਇੱਕ ਇੱਕ ਇੰਡਸਟਰੀ ਦਾ ਲੱਗਿਆ। ਔਰ ਸਾਨੂੰ ਪਾਣੀ ਸਾਫ਼ ਕਰਨ ਦਾ ਮੈਨੂੰ 4.5 ਲੱਖ ਰੁਪਈਆ ਮਹੀਨੇ ਦਾ ਬਿੱਲ ਆਉਂਦਾ। ਅਸੀਂ ਬਿੱਲ ਕਿਉਂ ਦੇ ਰਹੇ ਹਾਂ? ਪਾਣੀ ਸਾਫ਼ ਕਰਨ ਦਾ ਦੇ ਰਹੇ ਹਾਂ ਕਿ ਪਾਣੀ ਅਨਟ੍ਰੀਟਡ ਦਾ ਪਾਣੀ ਦੇ ਰਹੇ ਹਾਂ? ਔਰ ਸਾਡੇ ਜਦੋਂ ਇਹ ਟਰੀਟਮੈਂਟ ਪਲਾਂਟ ਚੱਲਦੇ ਆ, ਪਾਣੀ ਬਿਲਕੁਲ ਸਾਫ਼ ਹੋ ਕੇ ਬੁੱਢੇ ਨਾਲੇ 'ਚ ਜਾ ਰਿਹਾ। ਇਹਦੀ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਹਰ 15 ਦਿਨਾਂ ਬਾਅਦ ਸਰਪ੍ਰਾਈਜ਼ ਚੈਕਿੰਗ ਕਰਦਾ ਰਹਿੰਦੇ ਆ। ਸੈਂਟਰ ਪੋਲੂਸ਼ਨ ਬੋਰਡ ਇਹਨਾਂ ਦੀ ਸਰਪ੍ਰਾਈਜ਼ ਚੈਕਿੰਗ ਕਰਦੇ ਰਹਿੰਦੇ ਆ। ਈਵਨ ਕਿ ਰਾਜਸਥਾਨ ਤੱਕ ਦੀਆਂ ਟੀਮਾਂ ਆ ਕੇ ਸਰਪ੍ਰਾਈਜ਼ ਹੁੰਦੀਆਂ, ਆ ਕੇ ਇਹਦੀ ਚੈਕਿੰਗ ਕਰਦੇ ਰਹਿੰਦੀਆਂ। ਜੇ ਚੰਗੀ ਐਨਜੀਓ ਉਹ ਵੀ ਟੀਮਾਂ ਲੈ ਕੇ ਆਉਂਦੀਆਂ, ਉਹ ਵੀ ਸਾਡੀ ਸੈਂਪਲਿੰਗ ਕਰ ਲੈਣ ਜਦੋਂ ਮਰਜ਼ੀ। ਜੇ ਇਹਨਾਂ ਦਾ ਮਕਸਦ ਹੁੰਦਾ ਵੀ ਇਹ ਚੀਜ਼ ਨੂੰ ਹਾਈਲਾਈਟ ਕਰਨਾ, ਉਹ ਆਉਣ, ਆਪਣੀਆਂ ਟੀਮਾਂ ਲੈ ਕੇ ਆਉਣ, ਨਾਲ ਸਾਡਾ ਪਾਣੀ ਚੈੱਕ ਕਰ ਲੈਣ। ਪਰ ਇਹਨਾਂ ਲੋਕਾਂ ਦਾ ਕੰਮ ਆ ਲੋਕਾਂ ਨੂੰ ਗੁੰਮਰਾਹ ਕਰਨਾ, ਲੋਕਾਂ ਨੂੰ ਬੇਵਕੂਫ ਬਣਾ ਕੇ ਆਪਣਾ ਕੋਈ ਮਤਾਜ ਆਪਣਾ ਸਿੱਧਾ ਕਰਨਾ, ਜਾਂ ਡਾਈਂਗ ਇੰਡਸਟਰੀ ਨੂੰ ਬਲੈਕਮੇਲ ਕਰਕੇ ਤੋਂ ਪੈਸੇ ਲੈਣੇ, ਜਾਂ ਲੋਕਾਂ ਨੂੰ ਗੁੰਮਰਾਹ ਕਰਕੇ ਆਉਂਦੇ ਵਿਧਾਨ ਸਭਾ ਇਲੈਕਸ਼ਨ ਲੜਨਾ। ਹੋਰ ਇਹਨਾਂ ਦਾ ਕੋਈ ਮਕਸਦ ਨਹੀਂ ਹੈ। ਇੱਕ ਮੁੱਦਾ ਹੋਇਆ ਇਹਨਾਂ ਕੋਲ, ਜਿਹੜਾ ਕਿ ਮੁੱਦਾ ਹੈ ਨਹੀਂ। ਜਦੋਂ ਕਿ ਲੁਧਿਆਣੇ ਦੀ ਗੱਲ ਕੀਤੀ ਜਾਵੇ ਤਾਂ ਤਕਰੀਬਨ ਇੱਥੇ ਅਨਟ੍ਰੀਟਡ ਪਾਣੀ ਪੈ ਰਿਹਾ। 18 ਪੁਆਇੰਟ ਇਸ ਤਰ੍ਹਾਂ ਦੇ ਆ ਜਿੱਥੇ ਅਨਟ੍ਰੀਟਡ ਪਾਣੀ ਪੈ ਰਿਹਾ। ਜਦੋਂ ਕੋਈ ਡਾਈਂਗ ਇੰਡਸਟਰੀ ਦਾ ਇੱਕ ਪਾਈਪਲਾਈਨ 'ਚ ਬੈਠੀ ਪਾਣੀ ਸਾਫ਼ ਕਰਕੇ ਪਾ ਰਹੀ ਹੈ, ਉਹਨਾਂ ਦਾ ਧਿਆਨ ਨਹੀਂ ਜਾ ਰਿਹਾ। ਡੇਅਰੀਆਂ ਦਾ ਪਾਣੀ ਅਨਟ੍ਰੀਟਡ, ਕੋਸ਼ਿਸ਼ ਕਰ ਰਹੀ ਹੈ ਸਰਕਾਰ ਉਹਨਾਂ ਲਈ ਵੀ ਟਰੀਟਮੈਂਟ ਪਲਾਂਟ ਲਾ ਕੇ ਪਾਣੀ ਸਾਫ਼ ਹੋਵੇ, ਪਰ ਅਜੇ ਤੱਕ ਉਹ ਕਾਮਯਾਬ ਨਹੀਂ ਹੋ ਸਕੇ। ਹੋ ਜਾਣਗੇ ਆਉਣ ਵਾਲੇ ਟਾਈਮ 'ਚ ਕਾਮਯਾਬ। ਉਹ ਅਨਟ੍ਰੀਟਡ ਪਾਣੀ ਜਿਹੜਾ ਬੁੱਢੇ ਨਾਲੇ 'ਚ ਜਾ ਰਿਹਾ ਡੇਅਰੀਆਂ ਦਾ, ਔਰ ਉਹ ਜਿਹੜਾ ਗੋਬਰ ਆ, ਉਹ ਜਦੋਂ ਗੋਬਰ ਦਰਿਆ 'ਚ ਜਾਂਦਾ ਔਰ ਉਹ ਪਾਣੀ 'ਚੋਂ ਜਾ ਕੇ ਰਹਿ ਜਾਂਦਾ, ਉਹ ਆਕਸੀਡੇਸ਼ਨ ਹੋ ਕੇ ਕਾਲਾ ਹੋ ਜਾਂਦਾ। ਉਹਦੇ ਕਰਕੇ ਸਾਡੇ ਤੇ ਬਲੇਮ ਆ ਰਿਹਾ। ਅਸੀਂ ਤਾਂ ਮੈਂ ਵੀਡੀਓ ਵੀ ਤੁਹਾਨੂੰ ਵਿਖਾ ਦੂੰਗਾ, ਪਾਣੀ ਬਿਲਕੁਲ ਸਾਫ਼ ਆ। ਜੇ ਆਪਾਂ ਗੱਲ ਕਰੀਏ ਨਾ ਜਿਹੜੀ ਡਾਈਂਗ ਇੰਡਸਟਰੀ ਜਿੱਥੋਂ ਤੱਕ, ਉੱਥੋਂ ਤੱਕ ਪਾਣੀ ਬਿਲਕੁਲ ਚਿੱਟਾ ਹੋ ਕੇ ਜਾ ਰਿਹਾ ਤੇ ਅੱਗੇ ਜਾ ਕੇ ਪਾਣੀ ਕਾਲਾ ਹੋ ਰਿਹਾ, ਉਹ ਅਨਟ੍ਰੀਟਡ ਪਾਣੀ ਪੈ ਰਿਹਾ।
ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਪਾਣੀ ਸਾਫ਼ ਆ ਰਿਹਾ ਲੇਕਿਨ ਸਾਡੇ ਉੱਤੇ ਬਲੇਮ ਲਗਾਇਆ ਜਾਂਦਾ ਹੈ।
100%, 120%, 200% ਸਾਡੇ ਤੇ ਬਲੇਮ ਲਾਇਆ ਜਾ ਰਿਹਾ, ਜਦੋਂ ਕਿ ਕਰ ਰਹੀ ਹੈ, ਕਿਤੇ ਨਾ ਕਿਤੇ ਬਲੈਕਮੇਲ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।
ਕਿਤੇ ਕਿਤੇ ਬਲੈਕ ਦੀ
ਮੈਂ ਤਾਂ ਕਿਹਾ ਜੀ, ਇਹਦਾ ਦੋ ਹੀ ਮਕਸਦ ਆ, ਜਾਂ ਤਾਂ ਬਲੈਕਮੇਲ ਕਰਕੇ ਇੰਡਸਟਰੀ ਤੋਂ ਪੈਸੇ ਲੈਣੇ ਜਾਂ ਕੱਲ ਨੂੰ ਮੋਰਚਾ ਬਣਾ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਇਲੈਕਸ਼ਨ ਲੜਨੇ।
Bureau report, GKR TV.